ਥਰਡ ਵਰਲਡ ਵਾਰ ਵੱਲ ਵੱਧ ਰਹੀ ਹਮਾਸ ਅਤੇ ਇਜ਼ਰਾਈਲ ਦੀ ਜੰਗ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇਜ਼ਰਾਈਲ ਵੱਲੋਂ ਹਮਾਸ ਦੇ ਪੋਲੀਟੀਕਲ ਲੀਡਰ ਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕਹਿ ਲਓ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਮਾਹੌਲ ਗਰਮਾ ਗਿਆ ਹੈ। ਕਾਫੀ ਸਿਆਸੀ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ। ਇਹ ਜੰਗ ਜੋ ਹੁਣ ਵੀ ਇੰਨੇ ਮਹੀਨਿਆਂ ਬਾਅਦ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ, ਇਸ ਵਿੱਚ ਕਹਿ ਲਓ ਕਿ ਹੁਣ ਹੋਰ ਕਹਿ ਲਓ ਕਿ ਬਲਦੇ ਵਿੱਚ ਤੇਲ ਪਾ ਦਿੱਤਾ ਗਿਆ ਹੈ। ਦਲਜੀਤ ਸਿੰਘ ਮੇਰੇ ਨਾਲ ਜੁੜ ਚੁੱਕੇ ਨੇ ਯੂਕੇ ਤੋਂ। ਦਲਜੀਤ ਸਿੰਘ, ਕਿਵੇਂ ਦੇਖਦੇ ਹੋ ਇਸ ਦੁਨੀਆ ਦੇ ਉੱਤੇ ਜੋ ਕਹਿ ਲਓ ਕਿ ਹੁਣ ਜੰਗ ਛਿੜੀ ਹੋਈ ਸੀ ਇਜ਼ਰਾਈਲ ਤੇ ਹਮਾਸ ਦੀ, ਜੋ ਤੀਜੀ ਵਰਲਡ ਵਾਰ ਵੱਲ ਵੱਧ ਰਹੀ ਹੈ, ਉਸ ਵਿੱਚ ਹੁਣ ਇੱਕ ਨਵਾਂ ਮੋੜ ਸਾਹਮਣੇ ਆ ਜਾਂਦਾ ਹੈ? ਕਿਵੇਂ ਦੇਖਦੇ ਹੋ ਹਮਾਸ ਦੇ ਕਹਿ ਲਓ ਕਿ ਪੋਲੀਟੀਕਲ ਲੀਡਰ ਦਾ ਕਤਲ ਕਰ ਦਿੱਤਾ ਜਾਂਦਾ ਹੈ ਇਜ਼ਰਾਈਲ ਵੱਲੋਂ?
ਬਿਲਕੁਲ ਬਿਲਕੁਲ ਬੜੀ ਵੱਡੀ ਖਬਰ ਅੱਜ ਦੀ ਹੈ ਜੀ। ਬੁੱਧਵਾਰ ਸਵੇਰੇ ਮਤਲਬ ਅਰਲੀ ਮਾਰਨਿੰਗ ਇਹ ਕੰਮ ਜਿਹੜਾ ਹੈਗਾ ਕੀਤਾ ਗਿਆ। ਹਮਾਸ ਦੇ ਜਿਹੜੇ ਪੋਲੀਟੀਕਲ ਲੀਡਰ ਸੀ, ਜਿਨ੍ਹਾਂ ਦਾ ਨਾਮ ਇਸਮਾਇਲ ਹਾਨੀਆ, ਸੋ ਉਹਨਾਂ ਨੂੰ ਈਰਾਨ ਦੇ ਵਿੱਚ ਕਿਲ ਕਰ ਦਿੱਤਾ ਗਿਆ, ਮਾਰ ਦਿੱਤਾ ਗਿਆ। ਸੋ ਇਹ ਬਹੁਤ ਵੱਡੀ ਖਬਰ ਹੈ। ਇਹਦੇ ਨਾਲ ਮੈਂ ਕਹਿੰਦਾ ਕਿ ਦੁਨੀਆ ਦੀ ਸਿਆਸਤ ਹਿੱਲ ਗਈ ਹੈ, ਕਿਉਂਕਿ ਹਮਾਸ ਦਾ ਜਿਹੜਾ ਅੱਗੋਂ ਰਿਪਲਾਈ ਆਇਆ ਉਹਨੂੰ ਤੁਸੀਂ ਸਮਝੋਗੇ ਨਾ ਤੇ ਫਿਰ ਗੱਲ ਤੁਹਾਨੂੰ ਸਮਝ ਆਊਗੀ ਕਿ ਉਹਨਾਂ ਨੇ ਕਹਿ ਦਿੱਤਾ ਕਿ ਇਜ਼ਰਾਈਲ ਨੇ ਆਪਣੀ ਜਿਹੜੀ ਕਬਰ ਹੈ ਉਹ ਖੋਦ ਲਈ ਹੈ ਇਹ ਕਤਲ ਕਰਕੇ। ਸੋ ਇਹ ਕਤਲ ਜਿਹੜਾ ਹੈਗਾ ਈਰਾਨ ਦੇ ਵਿੱਚ ਕੀਤਾ ਗਿਆ, ਜਿੱਥੇ ਨਵੇਂ ਰਾਸ਼ਟਰਪਤੀ ਚੁਣੇ ਗਏ ਨੇ। ਉਸ ਸੈਰਾਮਨੀ ਦੇ ਵਿੱਚ ਭਾਗ ਲੈਣ ਵਾਸਤੇ ਪਹੁੰਚੇ ਸੀ, ਜਦੋਂ ਆਪਣੇ ਹੋਟਲ ਦੇ ਵਿੱਚ ਨੇ, ਉੱਥੇ ਇਹਨਾਂ ਦਾ ਕਤਲ ਕਰ ਦਿੱਤਾ ਗਿਆ। ਤੁਹਾਨੂੰ ਮੈਂ ਦੱਸ ਦਵਾਂ ਕਿ ਇਜ਼ਰਾਈਲ ਮਸ਼ਹੂਰ ਹੈ ਐਸੀਆਂ ਕਿਲਿੰਗ ਵਾਸਤੇ। ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਵਿੱਚ, ਜ਼ਿਆਦਾਤਰ ਈਰਾਨ ਦੇ ਵਿੱਚ ਹੀ ਉਹਨਾਂ ਨੇ ਕਿਲਿੰਗਸ ਜਿਹੜੀਆਂ ਨੇ ਕੀਤੀਆਂ ਚੁੱਪ ਚਪੀਤੇ ਸਟ੍ਰਾਈਕ ਕਰਕੇ। ਸੋ ਇਹਨਾਂ ਦੀ ਏਜੰਸੀ ਹੈਗੀ ਮੋਸਾਦ, ਜਿਹੜੀ ਸਭ ਤੋਂ ਵੱਡੀ ਸ਼ਾਰਪ ਆਪਾਂ ਕਹਿ ਲਈਏ ਵੀ ਇੱਕ ਏਜੰਸੀ ਮੰਨੀ ਜਾਂਦੀ ਹੈ ਦੁਨੀਆ ਦੇ ਵਿੱਚੋਂ, ਜੋ ਆਪਣੇ ਦੁਸ਼ਮਣ, ਖਾਸ ਤੌਰ ਦੇ ਉੱਤੇ ਉਹਨਾਂ ਮੁਲਕਾਂ ਦੇ ਵਿੱਚ ਜਿਹੜੇ ਸਾਇੰਟਿਸਟ ਨੇ, ਜਿਹੜੇ ਵਿਰੋਧੀ ਮੁਲਕਾਂ 'ਚ ਸਾਇੰਟਿਸਟ ਹੁੰਦੇ ਆ, ਜਿਹੜੇ ਨਿਊਕਲੀਅਰ ਬਣਾਉਂਦੇ ਨੇ ਜਾਂ ਹੋਰ ਕੰਮਾਂ ਦੇ ਵਿੱਚ ਦੇਸ਼ਾਂ ਨੂੰ ਤਰੱਕੀ ਦਿੰਦੇ ਨੇ, ਸੋ ਇਹਨਾਂ ਦੇ ਨਿਸ਼ਾਨੇ ਤੇ ਉਹ ਹੁੰਦੇ ਆ। ਉਸ ਤੋਂ ਬਾਅਦ ਇਹਨਾਂ ਦੇ ਦੁਸ਼ਮਣ, ਯਾਨੀ ਕਿ ਇਜ਼ਰਾਈਲ ਆਪਣੇ ਦੁਸ਼ਮਣ ਨੂੰ ਇਸ ਤਰੀਕੇ ਦੇ ਨਾਲ ਹੀ ਮੋਸਾਦ ਦੇ ਕੋਲੋਂ ਖਤਮ ਕਰਵਾ ਦਿੰਦਾ। ਸੋ ਹੁਣ ਇਹ ਲੀਡਰ ਜਿਹੜੇ ਨੇ, ਜਿਨ੍ਹਾਂ ਦਾ ਨਾਂ ਇਸਮਾਇਲ ਹੈਗਾ, ਇਹਨਾਂ ਨੂੰ ਮਾਰ ਦਿੱਤਾ ਗਿਆ। ਇਸ ਇਹਦੇ ਉੱਤੇ ਹੁਣ ਅਮਰੀਕਾ ਦਾ ਰਿਐਕਸ਼ਨ ਵੀ ਆ ਗਿਆ। ਅਮਰੀਕਾ ਨੇ ਕਿਹਾ ਕਿ ਅਸੀਂ ਪਿਛਲੇ ਤਕਰੀਬਨ ਤਿੰਨ ਮਹੀਨਿਆਂ ਤੋਂ ਸਮਝੌਤਾ ਕਰਾਉਣ ਦੇ ਵਿੱਚ ਲੱਗੇ ਹੋਏ ਸੀ ਕਿ ਇਹ ਜਿਹੜੀ ਮਤਲਬ ਜ਼ਿਆਦਾ ਜਿਹੜੀ ਗੱਲਬਾਤ ਹੈ ਉਹ ਗਰਮ ਨਾ ਹੋਵੇ, ਪਰ ਇਸ ਦੇ ਨਾਲ ਜਿਹੜਾ ਹੈ ਇੱਕ ਵਾਰ ਫਿਰ ਮਤਲਬ ਮਾਮਲਾ ਜਿਹੜਾ ਭਖ ਗਿਆ ਇਸ ਕਤਲ ਦੇ ਨਾਲ। ਪਰ ਉਹਨਾਂ ਨੇ ਨਾਲ ਨਾਲ ਇਹ ਵੀ ਕਹਿ ਦਿੱਤਾ ਵੀ ਜੇ ਕੋਈ ਇਜ਼ਰਾਈਲ ਦੇ ਉੱਤੇ ਹਮਲਾ ਹੁੰਦਾ ਤੇ ਅਸੀਂ ਉਹਨਾਂ ਨੂੰ ਡਿਫੈਂਡ ਵੀ ਕਰਾਂਗੇ। ਫਿਰ ਉਹਨਾਂ ਨੇ ਇਜ਼ਰਾਈਲ ਦਾ ਹੀ ਸਾਥ ਦਿੱਤਾ। ਦੂਸਰੇ ਪਾਸੇ ਈਰਾਨ ਦੇ ਜਿਹੜੇ ਨੇ ਨਵੇਂ ਬਣੇ ਰਾਸ਼ਟਰਪਤੀ ਹੈ, ਉਹਨਾਂ ਨੇ ਵੀ ਇੱਕ ਤਗੜਾ ਬਿਆਨ ਦੇ ਦਿੱਤਾ ਕਿ ਸਾਨੀ ਸਾਡੀ ਟੈਰੀਟਰੀ ਦੇ ਉੱਤੇ ਆ ਕੇ ਜੇਕਰ ਬਾਹਰੋਂ ਕੋਈ ਕਤਲ ਕਰਦਾ ਤੇ ਫਿਰ ਅਸੀਂ ਚੰਗੇ ਤਰੀਕੇ ਦੇ ਨਾਲ ਨਜਿੱਠਾਂਗੇ। ਹੁਣ ਮੈਨੂੰ ਲੱਗਦਾ ਵੀ ਈਰਾਨ ਵੀ ਜਿਹੜਾ ਹੈ ਸਿੱਧੇ ਤੌਰ ਦੇ ਉੱਤੇ ਇਜ਼ਰਾਈਲ ਦੇ ਜਿਹੜਾ ਹੈਗਾ ਆਪੋਜ਼ਿਟ ਆ ਜਾਊਗਾ। ਵੈਸੇ ਤਾਂ ਪਹਿਲਾਂ ਵੀ ਬੈਕਅਪ ਕਰ ਰਿਹਾ ਉਹ ਹਮਾਸ ਨੂੰ ਤੇ ਹੋਰ ਜਿਹੜੇ ਹਿਜ਼ਬੁੱਲਾ ਦੇ ਜਿਹੜੇ ਹੈਗੇ ਨੇ ਕਮਾਂਡਰ ਜਾਂ ਫਿਰ ਉਹ ਇੱਕ ਗਰੁੱਪ ਹੈਗਾ, ਉਹਨਾਂ ਨੂੰ ਉਹ ਪਹਿਲਾਂ ਵੀ ਕਮਾਂਡ ਕਰ ਰਹੇ ਆ।
ਪਰ ਜਿਹੜੀ ਗੱਲ ਹੈ, ਈਰਾਨ ਨੇ ਜਿਹੜਾ ਬਿਆਨ ਦਿੱਤਾ, ਸੋ ਇਹ ਬੜਾ ਸਖਤ ਹੈਗਾ। ਇਹਦੇ ਤੋਂ ਬਾਅਦ ਹੁਣ ਜਿਹੜੀ ਜੰਗ ਹੈ ਉਹ ਭਖੇਗੀ। ਆਉਂਦੇ ਦਿਨਾਂ ਦੇ ਵਿੱਚ ਮਾਮਲਾ ਜਿਹੜਾ ਹੈਗਾ ਉਹ ਜ਼ਿਆਦਾ ਭਖ ਜਾਏਗਾ। ਹਮਾਸ ਨੇ, ਤੁਹਾਨੂੰ ਪਤਾ ਹੈ ਕਿ ਜਿਸ ਦਿਨ ਇਹ ਲੜਾਈ ਸ਼ੁਰੂ ਹੋਈ ਹੈ, ਸਭ ਤੋਂ ਪਹਿਲਾਂ ਹਮਲਾ ਹੀ ਜਿਹੜਾ ਹੈਗਾ ਜਿਹੜਾ ਹਮਾਸ ਨੇ ਇਜ਼ਰਾਈਲ ਦੇ ਉੱਤੇ ਮਿਜ਼ਾਈਲਾਂ ਸੁੱਟ ਕੇ ਕੀਤਾ ਸੀਗਾ। ਸੋ ਹੁਣ ਆਪਣੇ ਪੋਲੀਟੀਕਲ ਲੀਡਰ ਦੇ ਕਤਲ ਤੋਂ ਬਾਅਦ ਉਹ ਇਸ ਨੂੰ ਕਿਸ ਤਰੀਕੇ ਨਾਲ ਲੈਂਦੇ ਆ, ਉਹ ਉਹਦਾ ਬਦਲਾ ਲੈਂਦੇ ਨੇ ਜਾਂ ਫਿਰ ਉਹਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਂਦਾ ਹੈ, ਜਾਂ ਫਿਰ ਇਹਦੇ ਵਿੱਚ ਕੋਈ ਹੋਰ ਦੇਸ਼ ਐਂਟਰ ਕਰਦੇ ਨੇ ਜੋ ਗੱਲਬਾਤ ਕਰਾਉਣ। ਸੋ ਇਹ ਮੈਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਹੋ ਸਕਦਾ ਹੈ। ਹਮਾਸ ਜਿਹੜਾ ਪਹਿਲਾਂ ਤੋਂ ਲੜਾਕੂ ਗਰੁੱਪ ਮੰਨਿਆ ਜਾਂਦਾ ਹੈ, ਜਿਨ੍ਹਾਂ ਨੇ ਬੜੇ ਬੜੇ ਤਗੜੇ ਐਕਸ਼ਨ ਜਿਹੜੇ ਨੇ ਉਹ ਇਜ਼ਰਾਈਲ ਦੇ ਖਿਲਾਫ ਕੀਤੇ ਆ, ਹੁਣ ਤੱਕ ਕਰ ਰਹੇ ਆ। ਉਹਨਾਂ ਨੂੰ ਬੈਕਅਪ ਜਿਹੜੀ ਹੈਗੀ ਉਹ ਪਹਿਲਾਂ ਤੋਂ ਈਰਾਨ ਦੀ ਸੀਗੀ, ਪਰ ਹੁਣ ਜਿਹੜਾ ਇਹ ਕਤਲ ਹੋਇਆ ਇਹਦੇ ਨਾਲ ਮੈਨੂੰ ਲੱਗਦਾ ਵੀ ਇਹ ਜੰਗ ਜਿਹੜੀ ਹੈ, ਜਿਹਨੂੰ ਜਿੱਥੇ ਕਿਹਾ ਜਾਂਦਾ ਸੀ ਵੀ ਭਾਈ ਬਸ ਕਰੋ, ਸੀਜ਼ ਫਾਇਰ ਕਰ ਦਿਓ, ਬੱਚੇ ਬਹੁਤ ਮਰ ਗਏ ਆ, ਸੈਂਤੀ ਹਜ਼ਾਰ ਲੋਕਾਂ ਨੇ ਆਪਣੀਆਂ ਜਾਨਾਂ ਜਿਹੜੀਆਂ ਨੇ ਦੇ ਦਿੱਤੀਆਂ, ਸੋ ਹੁਣ ਬਸ ਕਰ ਦੇਣਾ ਚਾਹੀਦਾ। ਇੱਕ ਪਾਸੇ ਬਸ ਕਰਾਉਣ ਦੀਆਂ ਗੱਲਾਂ, ਯਾਨੀ ਕਿ ਇਸ ਜੰਗ ਨੂੰ ਖਤਮ ਕਰਾਉਣ ਦੀਆਂ ਗੱਲਾਂ ਚੱਲ ਰਹੀਆਂ ਸੀ, ਪਰ ਇਹ ਕਤਲ ਤੋਂ ਬਾਅਦ ਮੈਨੂੰ ਲੱਗਦਾ ਕਿ ਮਾਮਲਾ ਜਿਹੜਾ ਹੈਗਾ ਹੋਰ ਭਖ ਗਿਆ। ਸੋ ਇਹ ਮਾਮਲਾ ਹੁਣ ਜਿਹੜਾ ਭਖਿਆ, ਇਹ ਇਜ਼ਰਾਈਲ ਫਲਸਤੀਨ ਤੱਕ ਸੀਮਿਤ ਨਹੀਂ ਰਹਿਣਾ, ਈਰਾਨ ਵੀ ਇਹਦੇ ਵਿੱਚ ਸ਼ਾਮਲ ਹੋਣ ਵਾਲਾ। ਉਸ ਤੋਂ ਬਾਅਦ ਜੇ ਈਰਾਨ ਸ਼ਾਮਲ ਹੁੰਦਾ ਹੈ, ਜੇ ਕੋਈ ਅਟੈਕ ਇਜ਼ਰਾਈਲ ਦੇ ਉੱਤੇ ਹੁੰਦਾ ਹੈ, ਤਾਂ ਅਮਰੀਕਾ ਉਹਨੂੰ ਡਿਫੈਂਡ ਕਰਨ ਲਈ ਅੱਗੇ ਆ ਗਿਆ। ਸੋ ਇਹ ਮਸਲਾ ਜਿਹੜਾ ਹੈਗਾ ਦਿਨ ਬ ਦਿਨ ਮੈਨੂੰ ਲੱਗਦਾ ਵੀ ਹੋਰ ਭਖਦਾ ਜਾਏਗਾ ਜੀ।
ਦਲਜੀਤ ਸਿੰਘ, ਮੈਂ ਜਾਣਨਾ ਚਾਹਾਂਗਾ ਕਿ ਹਮਾਸ ਅਤੇ ਇਜ਼ਰਾਈਲ ਦੀ ਜੰਗ ਵਿੱਚ ਸਿਰਫ ਦੋ ਤਿੰਨ ਦੇਸ਼ ਹੀ ਸ਼ਾਮਲ ਨੇ ਜਾਂ ਹੋਰ ਵੀ ਕਹਿ ਲਓ ਕਿ ਦੁਨੀਆ ਦੇ ਵੱਡੇ ਦੇਸ਼ ਨਾਲ ਨੇ? ਜੇ ਗੱਲ ਕਰੀਏ ਅਮਰੀਕਾ, ਈਰਾਨ ਤੋਂ ਇਲਾਵਾ ਹੋਰ ਕਿਹੜੀਆਂ ਤਾਕਤਾਂ ਕਿਹੜੇ ਗੁੱਟ ਵਿੱਚ, ਕਿਹੜੇ ਮਤਲਬ ਕਿ ਧੜੇ ਨਾਲ ਖੜੀਆਂ ਨੇ?
ਅਸੀਂ ਅਕਸਰ ਗੱਲ ਕਰਦੇ ਹੁੰਦੇ ਹਾਂ ਕਿ ਜਿੱਥੇ ਅਮਰੀਕਾ ਖੜ ਗਿਆ ਤੇ ਸਾਰਾ ਵੈਸਟ ਉਹਦੇ ਨਾਲ ਹੀ ਖੜ ਜਾਂਦਾ, ਫਾਈਵ ਆਈਜ਼ ਨਾਲ ਖੜ ਜਾਂਦੀਆਂ। ਸੋ ਇਹ ਤਾਂ ਹੈ ਨਹੀਂ ਕਿ ਇਕੱਲਾ ਅਮਰੀਕਾ ਹੀ ਉਹ ਖੜੇਗਾ, ਕਿਉਂਕਿ ਅਮਰੀਕਾ ਜਿੱਥੇ ਜਿੱਥੇ ਵੀ ਜੰਗ ਛੇੜਦਾ ਰਿਹਾ ਉਹਦੇ ਨਾਲ ਯੂਰਪ ਯੂਰਪ ਦੇ ਮੁਲਕ ਜਿਹੜੇ ਨੇ ਆਪਣੀ ਫੌਜ ਭੇਜਦੇ ਰਹੇ ਆ, ਉਹ ਚਾਹੇ ਅਫਗਾਨਿਸਤਾਨ ਦੀ ਗੱਲ ਹੋਵੇ ਜਾਂ ਫਿਰ ਹੋਰ ਕਿਤੇ ਹੋਵੇ। ਹੁਣ ਜੇ ਅਮਰੀਕਾ ਸਿੱਧਾ ਹੋ ਜਾਂਦਾ ਤੇ ਉਹ ਉਹਦੇ ਨਾਲ ਫਿਰ ਆਟੋਮੈਟਿਕਲੀ ਇਹ ਗੱਲ ਤਾਂ ਹੈ ਹੀ ਹੈ ਕਿ ਉਹਦੇ ਨਾਲ ਜਿਹੜਾ ਯੂਰਪ ਦਾ ਹੈ ਜਿਹੜਾ ਅਮਲਾ ਹੈ ਉਹ ਵੀ ਸਾਥ ਦੇਵੇਗਾ, ਫਾਈਵ ਆਈਜ਼ ਦਾ ਸਾਥ ਦੇਣਗੇ। ਸੋ ਇਹ ਮਸਲਾ ਮੈਂ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਕਿਸੇ ਵੀਡੀਓ ਦੇ ਵਿੱਚ ਕਿ ਮਸਲਾ ਇਹ ਭਖਦਾ ਜਾ ਰਿਹਾ ਹੈ, ਠੰਡਾ ਨਹੀਂ ਹੋ ਰਿਹਾ। ਬੇਸ਼ੱਕ ਡੋਨਲਡ ਟਰੰਪ ਇਹ ਕਲੇਮ ਕਰਦੇ ਆ ਕਿ ਜੇ ਤੀਸਰੇ ਵਿਸ਼ਵ ਯੁੱਧ ਤੋਂ ਬਚਣਾ ਹੈ ਤੇ ਮੈਨੂੰ ਰਾਸ਼ਟਰਪਤੀ ਬਣਾਓ, ਪਰ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਕਿਵੇਂ ਬਚਿਆ ਜਾ ਸਕਦਾ ਤੀਜੇ ਵਿਸ਼ਵ ਯੁੱਧ ਤੋਂ? ਸੋ ਗੱਲ ਤਾਂ ਇਹ ਹੈ ਨਾ, ਸਵਾਲ ਇਹ ਉੱਠਦੇ ਨੇ ਜੀ।
ਦਲਜੀਤ ਜੀ, ਮੈਂ ਇਸ ਦੇ ਨਾਲ ਹੀ ਅਗਲੀ ਗੱਲ ਜੋੜਾਂਗਾ। ਤੁਸੀਂ ਕਿਹਾ ਕਿ ਜੇ ਪੂਰਾ ਯੂਰਪ ਵੀ ਨਾਲ ਆ ਜਾਏਗਾ, ਜੇ ਗੱਲ ਕਰੀਏ ਕੈਨੇਡਾ, ਯੂਕੇ, ਇਹ ਸਾਰੇ ਇੱਕ ਗੁੱਟ ਵਜੋਂ ਇਕੱਠੇ ਨੇ। ਪਰ ਆਪਾਂ ਦੇਖਿਆ ਕਿ ਜਦੋਂ ਹੁਣ ਯੂਕੇ ਵਿੱਚ ਇਲੈਕਸ਼ਨ ਹੋਈਆਂ ਜਾਂ ਕੈਨੇਡਾ ਦੀ ਗੱਲ ਕਰੀਏ ਜਾਂ ਅਮਰੀਕਾ ਦੀ ਵੀ ਗੱਲ ਕਰੀਏ, ਉੱਥੇ ਵੀ ਜੋ ਹਮਾਸ ਦੇ ਜਾਂ ਕਹਿ ਲਓ ਕਿ ਫਲਸਤੀਨ ਦੇ ਜੋ ਹਮਾਇਤੀ ਨੇ, ਉਹ ਲਗਾਤਾਰ ਕਹਿ ਲਓ ਕਿ ਪੋਲੀਟੀਕਲ ਪਾਰਟੀਆਂ ਦਾ ਵਿਰੋਧ ਕਰਦੇ ਰਹੇ ਨੇ ਜਾਂ ਇਹ ਸਮਝ ਕੇ ਵੋਟ ਪਾਉਂਦੇ ਰਹੇ ਨੇ ਕਿ ਕਿਹੜਾ ਸਾਡੀ ਸਪੋਰਟ ਵਿੱਚ ਖਿਲਾਫ ਦੇ ਵਿੱਚ ਹੈ। ਤੇ ਦੇਖਿਆ ਜਾਵੇ ਤਾਂ ਦੁਨੀਆ ਦੇ ਇਹਨਾਂ ਦੇਸ਼ਾਂ ਦੇ ਵਿੱਚ ਵੀ ਜੋ ਹਮਾਸ ਇਜ਼ਰਾਈਲ ਦੇ ਫਲਸਤੀਨ ਦੇ ਸਮਰਥਕ ਨੇ, ਉਹ ਇਹਨਾਂ ਦੇਸ਼ਾਂ ਵਿੱਚ ਵੀ ਆਪਣਾ ਵਿਰੋਧ ਦਿਖਾਉਂਦੇ ਰਹੇ ਨੇ।
ਕਿਵੇਂ ਦੇਖਦੇ ਹੋ ਜੋ ਦੂਜੇ ਦੇਸ਼ਾਂ ਵਿੱਚ ਵੀ ਆਪਣੀ ਆਵਾਜ਼ ਚੱਕਦੇ ਨੇ, ਕਹਿ ਲਓ ਕਿ ਹਮਾਸ ਦੇ ਲਈ ਖੜਨ ਦੀ ਗੱਲ ਕਰਦੇ ਨੇ ਅਤੇ ਪੋਲੀਟੀਕਲ ਲੀਡਰਾਂ ਨੂੰ ਵੀ ਮਜਬੂਰ ਕਰਦੇ ਨੇ ਸਾਡੇ ਹੱਕ ਵਿੱਚ ਬੋਲੋ ਤੇ ਖੜੋ?
ਬਿਲਕੁਲ ਬਿਲਕੁਲ ਵੋਟਾਂ ਤੋਂ ਪਹਿਲਾਂ ਇੰਗਲੈਂਡ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਟੈਸਟ ਹੋਏ ਨੇ ਫਲਸਤੀਨ ਦੇ ਹੱਕ ਦੇ ਵਿੱਚ ਕਿ ਉੱਥੇ ਗਰੀਬ ਮਾਰ ਹੋ ਰਹੀ ਹੈ, ਬੱਚੇ ਮਾਰੇ ਜਾ ਰਹੇ ਆ, ਬਜ਼ੁਰਗ ਮਾਰੇ ਜਾ ਰਹੇ ਆ। ਸੋ ਉਸ ਤੋਂ ਬਾਅਦ ਜਦੋਂ ਹੁਣ ਨੇਤਨਯਾਹੂ ਜੋ ਪ੍ਰੈਜ਼ੀਡੈਂਟ ਨੇ ਇਜ਼ਰਾਈਲ ਦੇ, ਉਹ ਅਮਰੀਕਾ ਗਏ ਪਿਛਲੇ ਹਫਤੇ। ਸੋ ਇੱਕ ਪਾਸੇ ਉਹ ਅਮਰੀਕਾ ਦੇ ਵਿੱਚ ਜਿਹੜਾ ਵਾਈਟ ਹਾਊਸ ਹੈ ਉੱਥੇ ਬੋਲ ਰਹੇ ਨੇ ਜਾਂ ਉੱਥੇ ਆਪਣਾ ਸਪੀਚ ਕਰ ਰਹੇ ਆ, ਪ੍ਰੈਸ ਕਾਨਫਰੰਸਾਂ ਹੋ ਰਹੀਆਂ, ਜੋ ਬਾਈਡਨ ਨਾਲ ਮਿਲ ਰਹੇ ਆ। ਦੂਸਰੇ ਪਾਸੇ ਪ੍ਰੋਟੈਸਟ ਹੋ ਰਹੇ ਨੇ ਉੱਥੇ ਵੀ ਬਹੁਤ ਵੱਡੇ ਵੱਡੇ ਪ੍ਰੋਟੈਸਟ ਉਹਨਾਂ ਦੇ ਖਿਲਾਫ ਹੋਏ। ਲੋਕਾਂ ਨੇ ਅਮਰੀਕਾ ਤੱਕ ਦਾ ਝੰਡਾ ਸਾੜ ਦਿੱਤਾ ਕਿ ਇਹ ਸਾਡੀ ਪਾਲਿਸੀ ਨਹੀਂ ਹੈ ਅਮਰੀਕਾ ਦੀ ਕਿ ਤੁਸੀਂ ਜਿਹੜਾ ਗਰੀਬ ਮਾਰ ਕਰਦਾ ਤੇ ਉਹਨੂੰ ਤੁਸੀਂ ਇੱਥੇ ਬੁਲਾ ਕੇ ਤੇ ਐਂਟਰਟੇਨ ਕਰ ਰਹੇ ਹੋ। ਸੋ ਪ੍ਰੋਟੈਸਟ ਹੋ ਰਹੇ ਨੇ ਇੱਥੇ। ਹੁਣ ਤੁਸੀਂ ਜਿਹੜੀ ਗੱਲ ਕੀਤੀ ਪੋਲੀਟੀਕਲ ਲੀਡਰਾਂ ਦੀ, ਤਾਂ ਮੈਂ ਦੇਖਿਆ ਇੱਥੇ ਵੀਡੀਓ ਸਾਡੇ ਬਹੁਤ ਵਾਇਰਲ ਹੋਈਆਂ ਕਿ ਚਾਹੇ ਉਹ ਲੇਬਰ ਦੇ ਹੋਣ, ਕੰਜ਼ਰਵੇਟਿਵ ਦੇ ਲੀਡਰ ਜਿਹੜੇ ਐਮਪੀ ਸੀ, ਉਹ ਜਦੋਂ ਵੋਟਾਂ ਮੰਗਣ ਜਾਂਦੇ ਆ ਤਾਂ ਲੋਕ ਘੇਰ ਰਹੇ ਉਹਨਾਂ ਨੂੰ ਕਿ ਤੁਸੀਂ ਦੱਸੋ ਕਿਹਦੇ ਵੱਲ ਹੋ, ਇਜ਼ਰਾਈਲ ਵੱਲ ਹੋ ਜਾਂ ਫਲਸਤੀਨ ਵਾਲੇ ਪਾਸੇ ਹੋ? ਜੇ ਫਲਸਤੀਨ ਵਾਲੇ ਪਾਸੇ ਹੋ ਤਾਂ ਹੁਣ ਤੱਕ ਤੁਸੀਂ ਪਾਰਲੀਮੈਂਟ ਦੇ ਵਿੱਚ ਇਹ ਇਹ ਧੱਕੇ ਬਾਰੇ ਗੱਲ ਕਿਉਂ ਨਹੀਂ ਕੀਤੀ? ਸੋ ਇਹ ਬਹੁਤ ਚੀਜ਼ਾਂ ਜਿਹੜੀਆਂ ਨੇ ਚੱਲ ਰਹੀਆਂ। ਦੂਸਰੇ ਪਾਸੇ ਐਨਡੀਪੀ ਜਿਹੜੀ ਜਗਮੀਤ ਸਿੰਘ ਹੋਰਾਂ ਦੀ ਪਾਰਟੀ ਹੈ ਕੈਨੇਡਾ ਦੇ ਵਿੱਚ, ਉਹਨਾਂ ਨੇ ਫਲਸਤੀਨ ਦੇ ਹੱਕ ਦੇ ਵਿੱਚ ਜਿਹੜਾ ਮਤਾ ਪਾਸ ਕਰ ਦਿੱਤਾ ਸੀਗਾ, ਮਤਲਬ ਉਹ ਉਹਨਾਂ ਨੇ ਸਾਈਡ ਲੈ ਲਈ ਹੈ। ਪਰ ਜੇ ਹੁਣ ਆਪਾਂ ਦੇਖੀਏ ਜਿਹੜੀ ਸੱਤਾ ਦੇ ਵਿੱਚ ਜਸਟਿਨ ਟਰੂਡੋ ਹੋਰਾਂ ਦੀ ਪਾਰਟੀ ਹੈ ਜਾਂ ਫਿਰ ਅਮਰੀਕਾ, ਇਹ ਸਾਰਿਆਂ ਦੀ ਇੱਕ ਆਵਾਜ਼ ਹੈ। ਹੁਣ ਇੰਗਲੈਂਡ ਦੀ ਵੀ ਗੱਲ ਕਰਦੇ ਤਾਂ ਇੰਗਲੈਂਡ ਵੀ ਇਹਦੇ ਉੱਤੇ ਹੁਣ ਜ਼ਿਆਦਾ ਬੋਲ ਨਹੀਂ ਰਿਹਾ ਕਿਉਂਕਿ ਲੋਕਾਂ ਦਾ ਬੜਾ ਪ੍ਰੈਸ਼ਰ ਹੈ। ਪਰ ਫਿਲਹਾਲ ਜੇ ਗੱਲ ਕਰੀਏ ਤਾਂ ਵਿੱਚੋਂ ਵਿੱਚ ਹੈ ਉਹ ਵੀ ਇਜ਼ਰਾਈਲ ਵਾਲੇ ਪਾਸੇ ਹੀ ਹੈ। ਜੇ ਆਪਾਂ ਕਹੀਏ ਕਿ ਉਹ ਬਹੁਤੇ ਬਿਆਨ ਨਹੀਂ ਦੇ ਰਹੇ, ਪਰ ਉਹ ਇਜ਼ਰਾਈਲ ਦੇ ਨਾਲ ਹੀ ਨੇ। ਸੋ ਇਹ ਚੀਜ਼ਾਂ ਹੈਗੀਆਂ।
ਹਾਂ ਦਲਜੀਤ ਸਿੰਘ, ਗੱਲ ਕਰੀਏ ਇਸ ਵਕਤ ਕਹਿ ਲਓ ਕਿ ਦੋ ਵੱਡੇ ਕਹਿ ਲਓ ਕਿ ਆਹ ਜੋ ਜੰਗਾਂ ਚੱਲਦੀ ਪਈਆਂ ਨੇ, ਚਾਹੇ ਉਹ ਇਜ਼ਰਾਈਲ ਦੇ ਨਾਲ ਹਮਾਸ ਫਲਸਤੀਨ ਇਜ਼ਰਾਈਲ ਦੀ ਹੋਵੇ ਜਾਂ ਫਿਰ ਯੂਕਰੇਨ ਦੇ ਨਾਲ ਰਸ਼ੀਆ ਦੀ ਹੋਵੇ। ਜੇ ਆਪਾਂ ਦੇਖਿਆ ਜਾਵੇ ਤੇ ਦੁਨੀਆ ਦੀ ਵੱਡੀਆਂ ਤਾਕਤਾਂ ਸਿਰਫ ਔਰ ਸਿਰਫ ਜੰਗ ਦੇ ਵਿੱਚ ਹੀ ਉਲਝੀਆਂ ਪਈਆਂ ਨੇ। ਤੀਜਾ ਵਿਸ਼ਵ ਕਹਿ ਲਓ ਕਿ ਯੁੱਧ ਹੋਣ ਦੀ ਵੀ ਗੱਲਾਂ ਚੱਲਦੀ ਪਈਆਂ ਨੇ, ਉਹ ਵੀ ਹੋ ਸਕਦਾ ਹੈ। ਪਰ ਗੱਲ ਕਰੀਏ, ਆਪਾਂ ਅਕਸਰ ਹੀ ਸੁਣਦੇ ਹਾਂ ਕਿ ਅੱਜ ਦਾ ਯੁੱਗ ਹੈ ਜੋ ਉਹ ਟੈਕਨੋਲੋਜੀ ਦਾ ਹੈ। ਜੇ ਆਪਾਂ ਪਹਿਲਾਂ ਵੀ ਦੇਖਿਆ ਸੀ ਜਦੋਂ ਕਰੋਨਾ ਆਇਆ ਸੀ, ਉਦੋਂ ਵੀ ਕਹਿ ਰਹੇ ਸੀ ਕਿ ਇੱਕ ਦੇਸ਼ ਦੂਜੇ ਦੇਸ਼ ਨੂੰ ਮਾਰਨਾ ਹੈ, ਤਾਂ ਅਜਿਹੀਆਂ ਚੀਜ਼ਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਨਾਲ ਬਿਨਾਂ ਲੜੇ ਕਹਿ ਲਓ ਕਿ ਮਾਰਿਆ ਜਾ ਸਕਦਾ ਹੈ। ਪਰ ਮੈਂ ਅੱਜ ਗੱਲ ਕਰਾਂ ਕਿ ਅੱਜ ਟੈਕਨੋਲੋਜੀ ਯੁੱਗ ਦੇ ਵਿੱਚ ਜੇ ਇਸ ਤਰੀਕੇ ਨਾਲ ਜੰਗਾਂ ਰਹਿਣਗੀਆਂ, ਜਦ ਸਾਰੀ ਦੁਨੀਆ ਅੱਜ ਕਹਿ ਲਓ ਕਿ ਗਲੋਬਲੀ ਇਕੱਠੀ ਹੈ, ਇੰਟਰਨੈਟ ਦੇ ਨਾਲ ਸਾਰਾ ਕੁਝ ਜੁੜਿਆ ਹੋਇਆ ਹੈ, ਸਾਰਾ ਕੁਝ ਇਕੱਠਾ ਹੈ, ਤੁਹਾਨੂੰ ਲੱਗਦਾ ਨਹੀਂ ਕਰੋੜਾਂ ਲੋਕਾਂ ਦੇ ਸਿਰਫ ਜੰਗ ਦੇ ਵਿੱਚ ਹੀ ਨਹੀਂ, ਉੱਦਾਂ ਵੀ ਕਰੋੜਾਂ ਲੋਕ ਆਪਣੇ ਰੁਜ਼ਗਾਰਾਂ ਵਿੱਚੋਂ, ਆਪਣੇ ਕੰਮਕਾਰਾਂ ਵਿੱਚੋਂ ਮਰ ਜਾਣਗੇ? ਤੁਹਾਨੂੰ ਲੱਗਦਾ ਨਹੀਂ ਇਹਨਾਂ ਇਹ ਜੋ ਜੰਗ ਦੇ ਵਿੱਚ ਪਹਿਲਾਂ ਸਿਰਫ ਗੋਲੀ ਨਾਲ ਲੋਕ ਮਰਦੇ ਸੀਗੇ, ਪਰ ਜੇ ਹੁਣ ਜੰਗ ਹੁੰਦੀਆਂ ਨੇ, ਜਿਸ ਤਰੀਕੇ ਨਾਲ ਸਾਰਾ ਗਲੋਬਲ ਇੱਕ ਹੋਇਆ ਪਿਆ, ਉਸ ਦੇ ਨਾਲ ਬਹੁਤ ਵੱਡਾ ਨੁਕਸਾਨ ਆਮ ਲੋਕਾਂ ਦੇ ਹੋਊਗਾ ਜੋ ਜਿਨ੍ਹਾਂ ਦਾ ਇਹਨਾਂ ਜੰਗਾਂ ਦੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਹੈਗਾ।
ਡੈਫੀਨੇਟਲੀ ਡੈਫੀਨੇਟਲੀ ਤੁਸੀਂ ਵਰਲਡ ਵਾਰ ਵਨ ਟੂ ਦੀ ਗੱਲ ਕਰ ਲਓ ਤੇ ਬੜੇ ਵੱਡੇ ਪੱਧਰ ਤੇ ਮਨੁੱਖਤਾ ਦਾ ਘਾਣ ਹੋਇਆ, ਆਮ ਲੋਕ ਬਹੁਤ ਮਾਰੇ ਗਏ ਨੇ। ਯੂਰਪ ਦੇ ਲਗਭਗ ਸਾਰੇ ਮੁਲਕਾਂ ਦੇ ਵਿੱਚ ਜਦੋਂ ਆਪਾਂ ਇਟਲੀ, ਫਰਾਂਸ, ਜਰਮਨੀ ਦੀ ਗੱਲ ਕਰਦੇ ਹਾਂ ਤਾਂ ਇੱਥੇ ਜਿਹੜੇ ਮੇਲ ਸੀ ਨਾ, ਯਾਨੀ ਕਿ ਪੁਰਸ਼ ਸੀਗੇ ਜਿਹੜੇ, ਉਹ ਜੰਗ ਦੇ ਵਿੱਚ ਮਾਰੇ ਗਏ। ਇਸੇ ਕਰਕੇ ਅੱਜ ਤੱਕ ਉੱਥੇ ਇਹ ਵੀ ਦੇਖਿਆ ਜਾਂਦਾ ਵੀ ਜਿਹੜੀਆਂ ਔਰਤਾਂ ਦੀ ਗਿਣਤੀ ਮਰਦਾਂ ਦੇ ਮੁਕਾਬਲੇ ਜ਼ਿਆਦਾ।
ਸੋ ਮਤਲਬ ਇਹ ਫਰਕ ਪੈਂਦਾ, ਬੜੇ ਵੱਡੇ ਪੱਧਰ ਤੇ ਫਰਕ ਪੈਂਦਾ। ਦੁਨੀਆ ਪੂਰੀ ਮਾਰ ਚੱਲੂਗੀ ਜੇ ਵਰਲਡ ਵਾਰ ਲੱਗਦੀ। ਵਰਲਡ ਵਾਰ ਕਹਿਣਾ ਹੀ ਦੋ ਸ਼ਬਦ ਨੇ, ਕਹਿਣ ਨੂੰ ਹੀ ਦੋ ਸ਼ਬਦ ਆ, ਪਰ ਇਹਦੇ ਮਾਇਨੇ ਕੀ ਨੇ ਇਹ ਤਾਂ ਫਿਰ ਆਮ ਲੋਕਾਂ ਨੂੰ ਹੀ ਪਤਾ ਹੁੰਦਾ। ਇਹ ਜਿਹੜੇ ਪੋਲੀਟੀਕਲ ਲੀਡਰ ਨੇ, ਇਹਨਾਂ ਨੇ ਤਾਂ ਬਹਿ ਜਾਣਾ ਆਪਣਾ ਠੀਕ ਠਾਕ ਹੋ ਕੇ, ਇਹਨਾਂ ਨੇ ਤੇ ਸਿਰਫ ਆਰਡਰ ਦੇਣੇ ਨੇ।
ਜੀ ਜੀ
ਪੋਲੀਟੀਕਲ ਲੀਡਰ ਸਿਰਫ ਆਰਡਰ ਦਿੰਦੇ ਨੇ, ਉਹਨਾਂ ਨੇ ਆਪਣੇ ਮਹਿਲਾਂ ਦੇ ਵਿੱਚ ਬਹਿ ਕੇ ਆਰਡਰ ਦੇਣੇ ਆ। ਸੋ ਮਰਨੇ ਜਿਹੜੇ ਨੇ ਉਹ ਫੌਜੀ ਅਤੇ ਆਮ ਲੋਕ ਹੀ ਨੇ ਜੀ।
ਤੇ ਜਦੋਂ ਭਾਰਤ ਗੁਲਾਮ ਸੀ ਤੇ ਇੰਗਲੈਂਡ ਨੂੰ, ਬ੍ਰਿਟੇਨ ਨੂੰ ਵੀ ਭਾਰਤ ਛੱਡਣ ਦੇ ਵੱਡੇ ਕਾਰਨਾਂ ਵਿੱਚ ਇੱਕ ਕਾਰਨ ਇਹ ਮੰਨਿਆ ਜਾਂਦਾ ਹੈ ਕਿ ਉਹ ਵਰਲਡ ਵਾਰ ਵਿੱਚ ਇਸ ਤਰੀਕੇ ਨਾਲ ਕਹਿ ਲਓ ਕਮਜ਼ੋਰ ਹੋ ਗਿਆ ਸੀਗਾ ਕਿ ਉਸ ਨੂੰ ਕਹਿ ਲਓ ਕਿ ਭਾਰਤ ਸਮੇਤ ਕਈ ਦੇਸ਼ਾਂ ਨੂੰ ਛੱਡਣਾ ਪਿਆ, ਪਿੱਛੇ ਹਟਣਾ ਪੈ ਗਿਆ। ਜੇ ਇਸ ਵਾਰ ਮੰਨ ਲਓ ਵਰਲਡ ਵਾਰ ਲੱਗ ਜਾਂਦੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਦੁਨੀਆ ਦਾ ਸਰਪੰਚ ਵੀ ਬਦਲ ਸਕਦਾ ਹੈ, ਨਵੀਆਂ ਤਾਕਤਾਂ ਅੱਗੇ ਆ ਜਾਣਗੀਆਂ ਤੇ ਉਮੀਦ ਇਹ ਕੀਤੀ ਜਾ ਸਕਦੀ ਹੈ ਕਿ ਉਹਨਾਂ ਤਾਕਤਾਂ ਦੇ ਹੱਥਾਂ ਵਿੱਚ ਦੁਨੀਆ ਨਾ ਚੱਲ ਜਾਵੇ ਜੋ ਪੂਰੀ ਦੁਨੀਆ ਨੂੰ ਕਹਿ ਲਓ ਕਿ ਤਬਾਹ ਕਰਕੇ ਰੱਖ ਦੇਣ? ਤੁਹਾਨੂੰ ਕਿਵੇਂ ਲੱਗਦਾ ਜੇ ਜੇ ਜੰਗ ਹੁੰਦੀ ਹੈ? ਅਮਰੀਕਾ ਕਈ ਥਾਵਾਂ ਤੇ ਉੱਤੇ ਉਲਝਿਆ ਪਿਆ, ਜੇ ਗੱਲ ਕਰੀਏ ਯੂਕਰੇਨ ਵਾਲੇ ਪਾਸੇ, ਫਿਰ ਆਪਾਂ ਗੱਲ ਕਰੀਏ ਇਜ਼ਰਾਈਲ ਵਾਲੇ ਪਾਸੇ, ਜੋ ਹੋਰ ਜੰਗ ਏਦਾਂ ਹੀ ਛਿੜਦੀਆਂ ਨੇ, ਲੱਗਦਾ ਨਹੀਂ ਅਮਰੀਕਾ ਦੀ ਜੋ ਸਰਪੰਚੀ ਹੈ ਉਹ ਵੀ ਖਤਰੇ ਵਿੱਚ ਪੈ ਜਾਵੇਗੀ ਅਤੇ ਸਰਪੰਚੀ ਕਿਤੇ ਚਾਈਨਾ ਜਾਂ ਕਿਸੇ ਹੋਰ ਦੇਸ਼ ਦੇ ਹੱਥ ਵਿੱਚ ਆ ਗਈ ਤੇ ਤੁਹਾਨੂੰ ਲੱਗਦਾ ਨਹੀਂ ਦੁਨੀਆ ਦੇ ਵਿੱਚ ਬਹੁਤ ਵੱਡਾ ਚੇਂਜ ਆ ਜਾਵੇਗਾ?
ਦੇਖੋ, ਇੱਕ ਪਾਸੇ ਬ੍ਰਿਕਸ ਬਣਨਾ ਜਾਂ ਫਿਰ ਇੱਕ ਗੁੱਟਬੰਦੀ ਹੋਣੀ, ਉਹਦੇ ਵਿੱਚ ਚਾਈਨਾ ਹੈ ਜਾਂ ਫਿਰ ਰਸ਼ੀਆ, ਇੰਡੀਆ ਵੀ ਭਾਗ ਲੈ ਰਿਹਾ, ਹੋਰ ਮੁਲਕ ਨੇ ਜਿਹੜੇ, ਸੋ ਇਹ ਕਿਤੇ ਨਾ ਕਿਤੇ ਸਰਪੰਚੀ ਖੋਹਣ ਦਾ ਹੀ ਚੱਕਰ ਹੈ। ਸਰਪੰਚੀ ਖੋਹ ਕੇ ਤੇ ਆਪਣੇ ਵਾਲੇ ਪਾਸੇ ਲਿਜਾਣ ਦਾ ਹੀ ਚੱਕਰ।
ਕਿਉਂਕਿ ਮੈਂ ਇਹ ਸਵਾਲ ਨਾ ਮੈਂ ਤੁਹਾਨੂੰ ਦਲਜੀਤ ਸਿੰਘ ਹਾਂ ਦਲਜੀਤ ਸਿੰਘ ਜੀ, ਇਹ ਸਵਾਲ ਮੈਂ ਤਾਂ ਪੁੱਛਿਆ, ਤੁਸੀਂ ਆਪ ਨੋਟ ਕਰੋਗੇ ਇਸ ਸਾਰੇ ਜਿੰਨਾ ਵੀ ਹੁਣ ਗਲੋਬਲੀ ਕੁਝ ਹੋ ਰਿਹਾ, ਇਸ ਵਿੱਚ ਇੱਕ ਵੱਡਾ ਦੇਸ਼ ਸ਼ਾਂਤ ਕਰਕੇ ਬੈਠੇ ਆ, ਹਾਲਾਂਕਿ ਪਿੱਛੋਂ ਦੀ ਅੰਦਰ ਖਾਤੇ ਆਪਣੀ ਬੇਸ਼ੱਕ ਉਹ ਆਪਣੀ ਭੂਮਿਕਾ ਨਿਭਾ ਰਿਹਾ, ਪਰ ਸ਼ਾਂਤ ਬੈਠਾ ਉਹ ਚਾਈਨਾ ਆ। ਚਾਈਨਾ ਕਿਤੇ ਵੀ ਸਿੱਧੀ ਆਪਣੀ ਇਨਵੋਲਵਮੈਂਟ ਨਹੀਂ ਦਿਖਾ ਰਿਹਾ ਆਪਣੀ। ਲੱਗਦਾ ਨਹੀਂ ਉਹਦਾ ਨਿਸ਼ਾਨਾ ਇਸ ਵਕਤ ਟੌਪ ਦੇ ਉੱਤੇ ਇਸ ਵਕਤ?
ਦੇਖੋ ਜੀ, ਘੋਸ਼ਿਤ ਮੈਂ ਮੈਂ ਤੇ ਇਹ ਵੀ ਇੱਥੋਂ ਤੱਕ ਵੀ ਪੜ੍ਹਿਆ ਸੁਣਿਆ ਹੈ ਕਿ ਉਹ ਬੇਸ਼ੱਕ ਆਪਣੇ ਆਪ ਨੂੰ ਘੋਸ਼ਿਤ ਨਹੀਂ ਕਰਦੇ, ਪਰ ਉਹ ਵੱਡੀ ਪਾਵਰ ਬਣ ਚੁੱਕੇ ਨੇ ਇਸ ਵੇਲੇ, ਹੈ ਨਾ। ਉਹਦੇ ਪਿੱਛੇ ਗੱਲ ਹੁਣ ਇਹੀ ਹੈ, ਅਮਰੀਕਾ ਜਿਹੜਾ ਹੈ ਉਹ ਕਿਉਂ ਇਸ ਵੇਲੇ ਸੰਵੇਦਨਸ਼ੀਲ ਹੋ ਕੇ ਸੋਚ ਰਿਹਾ ਹੈ ਕਿ ਭਾਈ ਸਰਪੰਚੀ ਖੁੱਸ ਨਾ ਜਾਵੇ। ਉਹ ਚਾਈਨਾ ਦੇ ਬਾਈਕਾਟ ਦਾ ਗੱਲ ਕਰਦਾ ਹੈ, ਚਾਈਨਾ ਦੀਆਂ ਐਪਸ ਬੰਦ ਕਰਨ ਦੀ ਗੱਲ ਕਰਦਾ ਹੈ, ਜਾਂ ਫਿਰ ਹੋਰ ਤਰੀਕਿਆਂ ਦੇ ਨਾਲ ਚਾਈਨਾ ਨੂੰ ਘੇਰਨ ਦੀ ਗੱਲ ਕਰਦਾ ਹੈ। ਉਸੇ ਦੂਜੇ ਪਾਸੇ ਉਹ ਰਸ਼ੀਆ ਦੀ ਵੀ ਵਿਰੋਧਤਾ ਕਰਦਾ ਹੈ। ਸੋ ਗੱਲ ਤਾਂ ਸਾਰੀ ਸਰਪੰਚੀ ਦੀ ਹੈ। ਸਰਪੰਚੀ ਜਿਹੜੀ ਹੈ ਉਹ ਅਮਰੀਕਾ ਦੇ ਹੱਥ ਹੈ। ਮੈਂ ਤਾਂ ਤੁਹਾਨੂੰ ਇਹ ਵੀ ਕਹਿ ਦਿੰਦਾ ਕਿ ਜਿੰਨੀ ਦੇਰ ਸਰਪੰਚੀ ਅਮਰੀਕਾ ਦੇ ਹੱਥ ਹੈ, ਇਹ ਵਰਲਡ ਦੇ ਵਿੱਚ ਉਨੀ ਦੇਰ ਹੀ ਠੀਕ ਠਾਕ ਮਾਹੌਲ ਹੈਗਾ। ਮੈਂ ਇਹ ਵੀ ਕਹਾਂਗਾ, ਜੇ ਹੁਣ ਰਸ਼ੀਆ ਵਰਗੇ ਕਾਮਰੇਡ ਮੁਲਕ ਜਾਂ ਫਿਰ ਚਾਈਨਾ ਵਰਗੇ ਕਾਮਰੇਡ ਮੁਲਕਾਂ ਦੇ ਹੱਥ ਜਦੋਂ ਸਰਪੰਚੀ ਆ ਗਈ ਤਾਂ ਫਿਰ ਮਨੁੱਖਤਾ ਦਾ ਘਾਣ ਹੋਏਗਾ, ਕਿਉਂਕਿ ਰਸ਼ੀਆ ਨੇ ਵੀ ਘਾਣ ਕੀਤਾ ਬੜੇ ਵੱਡੇ ਪੱਧਰ ਦੇ ਉੱਤੇ ਮਨੁੱਖਤਾ ਦਾ। ਉਸ ਤੋਂ ਬਾਅਦ ਚਾਈਨਾ ਨੇ ਬਹੁਤ ਵੱਡਾ ਘਾਣ ਜਿਹੜਾ ਹੈਗਾ ਉਹ ਮਨੁੱਖਤਾ ਦਾ ਕਿਤੇ ਨਾ ਕਿਤੇ ਕੀਤਾ, ਜਾਂ ਫਿਰ ਉਹ ਕਰ ਰਹੇ ਨੇ ਆਪਣੇ ਦੇਸ਼ ਦੇ ਵਿੱਚ ਹੀ। ਉਹਨਾਂ ਨੇ ਜਿੰਨੇ ਮੁਸਲਮਾਨ ਜਿਹੜੇ ਨੇ ਬੰਦੀ ਬਣਾ ਕੇ ਕੈਂਪਾਂ ਦੇ ਵਿੱਚ ਰੱਖੇ ਹੋਏ ਆ। ਸਰਪੰਚੀ ਜਿਹੜੀ ਹੈ ਨਾ ਉਹ ਚਾਈਨਾ ਜਾਂ ਫਿਰ ਰਸ਼ੀਆ ਵਰਗੇ ਕਾਮਰੇਡ ਮੁਲਕਾਂ ਦੇ ਹੱਥ ਨਹੀਂ ਆਉਣੀ ਚਾਹੀਦੀ, ਨਹੀਂ ਤੇ ਫਿਰ ਤਾਨਾਸ਼ਾਹੀ ਹੈ ਜਿਹੜੀ ਉਹ ਜ਼ਿਆਦਾ ਵੱਧ ਜਾਏਗੀ। ਸੋ ਇਹ ਚੀਜ਼ਾਂ ਦਾ ਵੀ ਆਪਾਂ ਨੂੰ ਖਿਆਲ ਰੱਖਣਾ ਪੈਣਾ, ਕਿਉਂਕਿ ਇਹਨਾਂ ਦੋਨਾਂ ਮੁਲਕਾਂ ਦਾ ਆਪਣਾ ਆਪਣਾ ਰਿਕਾਰਡ ਰਿਹਾ, ਇਹਨਾਂ ਨੇ ਬੜਾ ਮਨੁੱਖਤਾ ਦਾ ਘਾਣ ਕੀਤਾ ਤੇ ਅੱਜ ਕਰ ਵੀ ਰਹੇ ਆ।
ਜੀ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸਾਡੇ ਨਾਲ ਜੁੜਦੇ ਹੋ ਤੁਸੀਂ, ਕਹਿ ਲਓ ਕਿ ਗਲੋਬਲੀ ਜੋ ਫੈਕਟਸ ਹੁੰਦੇ ਨੇ, ਫਿਗਰਸ ਨੇ, ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ ਤੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਇਹ ਫੈਕਟਸ ਅਤੇ ਫਿਗਰਸ ਬਹੁਤ ਪਸੰਦ ਵੀ ਆਉਂਦੇ ਨੇ। ਤੁਹਾਡਾ ਧੰਨਵਾਦ ਕਰਦੇ ਹਾਂ। ਦੁਬਾਰਾ ਕੋਈ ਵੱਡੀ ਅਪਡੇਟ ਹੋਏਗੀ, ਦੁਬਾਰਾ ਫਿਰ ਹਾਜ਼ਰ ਹੋਵਾਂਗੇ, ਤੁਹਾਡੇ ਵਿਚਾਰ ਆਪਣੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।